ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਅੱਜ ਦੀ ਸਾਡੀ ਵੀਡੀਓ ਥੋੜ੍ਹੀ ਵੱਖਰੀ ਰਹਿਣੇ ਵਾਲੀ ਹੈ ਕਿਉਂਕਿ ਮੋਸਟਲੀ ਇਸ ਚੈਨਲ 'ਤੇ ਮੈਂ ਸਟਿਚਿੰਗ ਰਿਲੇਟਡ ਵੀਡੀਓ ਪਾਉਂਦੀ ਹਾਂ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਤੇਲ ਜਿਹੜਾ ਕਿ ਅਸੀਂ ਘਰ ਵਿੱਚ ਬਣਾ ਸਕਦੇ ਹਾਂ।
ਬਟ
ਇਸ ਰਿਲੇਟਡ ਕਾਫੀ ਵੀਡੀਓ YouTube 'ਤੇ ਆ, ਮੈਂ ਵੀ YouTube ਤੋਂ ਬਣਾਉਣਾ ਸਿੱਖਿਆ ਸੀ। ਕਾਫੀ ਵੀਡੀਓਜ਼ ਮੈਂ ਪਹਿਲਾਂ ਵੇਖੀਆਂ ਸੀ ਕਿਉਂਕਿ ਸੱਤ ਕੁ ਸਾਲ ਪਹਿਲਾਂ ਮੇਰੀ ਮੰਮੀ ਦੇ ਵਾਲ ਝੜਨ ਲੱਗ ਗਏ ਸੀ। ਫਿਰ ਉਸ ਉਹਨਾਂ ਨੇ ਡਾਕਟਰ ਨੂੰ ਦਿਖਾਇਆ ਕਿਉਂਕਿ ਵਾਲਾਂ ਦੀ ਕੰਘੀ ਭਰ ਜਾਂਦੀ ਸੀ ਅਤੇ ਕਈ ਵਾਰੀ ਸੀਰੀਅਸ ਪ੍ਰੋਬਲਮ ਹੁੰਦੀ ਹੈ, ਬਟ ਡਾਕਟਰ ਨੇ ਕਿਹਾ ਸੀਰੀਅਸ ਪ੍ਰੋਬਲਮ ਤਾਂ ਕੋਈ ਨਹੀਂ।
ਫਿਰ ਫਿਰ
ਉਹਨਾਂ ਨੇ ਤੇਲ ਅਤੇ ਦਵਾਈ ਦਿੱਤੀ ਜਿਸ ਦਾ ਕਿ ਕੋਈ ਖਾਸ ਅਸਰ ਨਹੀਂ ਹੋਇਆ। ਤੇਲ ਤਾਂ ਉਹ ਮੈਨੂੰ ਲੱਗਦਾ ਛੇ ਮਹੀਨੇ ਖਰੇ ਦੋ ਸਾਲ ਲਾਉਂਦੇ ਰਹੇ, ਕੋਈ ਵੀ ਉਸਦਾ ਅਸਰ ਨਹੀਂ ਹੋਇਆ। ਉਸ ਤੋਂ ਬਾਅਦ ਮੈਂ YouTube 'ਤੇ ਵੀਡੀਓਜ਼ ਇੱਦਾਂ ਦੀਆਂ ਦੇਖੀਆਂ ਸੀਗੀਆਂ, ਬਟ ਹੁੰਦਾ ਹੈ ਨਾ ਵੀ ਜਿਹੜੇ ਵਿਊ ਲੈਣ ਦੇ ਚੱਕਰ ਦੇ ਵਿੱਚ ਹੈ ਨਾ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਤਰੀਕੇ ਦੱਸਦੇ ਰਹਿੰਦੇ ਵੀ ਆਹ ਲਗਾ ਲਓ, ਆਹ ਲਗਾ ਲਓ, ਤੁਹਾਡਾ ਰੰਗ ਗੋਰਾ ਹੋ ਜਾਏਗਾ, ਇੱਦਾਂ ਹੋ ਜਾਏਗਾ।
ਕਈ ਲੋਕੀ ਹੁੰਦੇ
ਉਹਨਾਂ ਦਾ ਹੁੰਦਾ ਕੁਛ ਨਹੀਂ। ਸੋ ਮੈਂ ਕਿਹਾ ਚਲੋ ਤੇਲ ਆ ਬਣਾ ਕੇ ਦੇਖ ਲੈਂਦੇ ਹਾਂ ਘਰ। ਕਾਫੀ ਵੀਡੀਓ ਵੇਖਣ ਤੋਂ ਬਾਅਦ ਮੈਂ ਤੇਲ ਬਣਾਇਆ।
ਪਹਿਲੀ
ਪਹਿਲੀ ਵਾਰੀ ਤਾਂ ਜਿਹੜਾ ਮੈਂ ਤੇਲ ਬਣਾਇਆ ਸੀ ਉਹਦੇ ਵਿੱਚ ਸਿਰਫ ਮੈਂ ਪਿਆਜ਼ ਪਾਏ ਸੀ, ਸਰ੍ਹੋਂ ਦਾ ਤੇਲ ਪਾਇਆ ਸੀ ਅਤੇ ਨਾਰੀਅਲ ਦਾ ਤੇਲ ਪਾਇਆ ਸੀਗਾ। ਫਿਰ ਉਸਨੂੰ ਆਪਾਂ ਮਹੀਨਾ ਕੁ ਮੰਮੀ ਦੇ ਸਿਰ 'ਤੇ ਯੂਜ਼ ਕੀਤਾ। ਮਹੀਨਾ ਕੁ ਦੇ ਵਿੱਚ ਹੀ ਇਹਦਾ ਫਰਕ ਜਿੱਦਾਂ ਦਿਸਣ ਲੱਗ ਗਿਆ ਸੀ। ਜਿਹੜਾ ਉਹ ਡਾਕਟਰ ਦੇ ਲਿਆਉਂਦੇ ਹੁੰਦੇ ਸੀ ਉਹ ਦੋ ਸੌ ਖਰੇ ਢਾਈ ਸੌ ਦੀ ਸ਼ੀਸ਼ੀ ਆਉਂਦੀ ਸੀ ਛੋਟੀ ਜਿਹੀ, ਬਟ ਉਹਦਾ ਕੋਈ ਵੀ ਅਸਰ ਨਹੀਂ ਸਾਨੂੰ ਦਿਖਾਈ ਦਿੰਦਾ ਸੀ।
ਜਿਹੜਾ
ਇਹ ਮਹੀਨੇ ਦੇ ਵਿੱਚ ਹੀ ਉਹਨਾਂ ਦੇ ਵਾਲ ਜਿਹੜੇ ਸੀ ਉਹ ਝੜਨੋਂ ਰੁਕ ਗਏ ਸੀਗੇ।
ਫਿਰ ਉਸ ਤੋਂ
ਬਾਅਦ ਆਪਾਂ ਕਲੌਂਜੀ ਅਤੇ ਮੇਥੇ ਵੀ ਵਿੱਚ ਪਾਉਣੇ ਸ਼ੁਰੂ ਕਰ ਦਿੱਤੇ, ਜਿਸ ਨਾਲ ਕਿ ਵਾਲਾਂ ਦੀ ਜਿਹੜੀ ਗਰੋਥ ਸੀਗੀ ਉਹ ਵੀ ਵਧਣੀ ਸਟਾਰਟ ਹੋ ਗਈ ਸੀ। ਅੱਜ ਵੀ ਅਸੀਂ ਉਸੇ ਤਰੀਕੇ ਨਾਲ ਤੇਲ ਨੂੰ ਰੈਡੀ ਕਰਾਂਗੇ। ਤੇਲ ਨੂੰ ਰੈਡੀ ਕਰਦੇ ਟਾਈਮ ਥੋੜ੍ਹਾ ਜ਼ਿਆਦਾ ਲੱਗ ਜਾਂਦਾ, ਇਸੇ ਕਰਕੇ ਮੈਂ ਜ਼ਿਆਦਾ ਤੇਲ ਇੱਕ ਵਾਰੀ ਇਕੱਠਿਆਂ ਬਣਾ ਕੇ ਰੱਖ ਲੈਂਦੀ ਹੁੰਦੀ ਹਾਂ।
ਇੰਨੇ ਤਾਂ
ਆਪਾਂ ਲਏ ਨੇ ਪਿਆਜ਼। ਪਿਆਜ਼ਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਛਿੱਲ ਲਿਆ, ਛਿੱਲ ਕੇ ਫਿਰ ਆਪਾਂ ਧੋ ਲਵਾਂਗੇ ਕਿਉਂਕਿ ਬਾਅਦ ਵਿੱਚ ਨਹੀਂ ਆਪਾਂ ਪਾਣੀ ਵੀ ਮਾੜਾ ਵੀ ਇੱਕ ਬੂੰਦ ਵੀ ਪਾਉਣੀ ਹੁੰਦੀ, ਇਸੇ ਕਰਕੇ ਆਪਾਂ ਸਾਰਾ ਪਾਣੀ ਜਦੋਂ ਸੁੱਕ ਜਾਏਗਾ ਪਿਆਜ਼ਾਂ ਦਾ, ਉਸ ਤੋਂ ਬਾਅਦ ਆਪਾਂ ਇਸ ਦੀ ਕਟਿੰਗ ਕਰਕੇ ਗ੍ਰਾਈਂਡ ਕਰਾਂਗੇ।
ਉਸ ਬਾਕੀ
ਬਾਕੀ ਲਏ ਨੇ ਮੇਥੇ ਅਤੇ ਕਲੌਂਜੀ। ਕਲੌਂਜੀ ਅਤੇ ਮੇਥੇ ਵੀ ਤੁਸੀਂ ਆਪਣੇ ਅਕੋਰਡਿੰਗ ਲੈ ਸਕਦੇ ਹੋ। ਜਦੋਂ ਪਹਿਲੀ ਵਾਰੀ ਤੁਸੀਂ ਤੇਲ ਬਣਾਉਣਾ ਤਾਂ ਥੋੜ੍ਹਾ ਜਿਹਾ ਬਣਾ ਲਿਓ, ਇੱਕ ਦੋ ਪਿਆਜ਼ ਪਾ ਲਿਓ ਅਤੇ ਦੋ ਦੋ ਚਮਚੇ ਕਲੌਂਜੀ ਅਤੇ ਮੇਥੀ ਦੇ ਪਾ ਲਿਓ।
ਜੇ
ਜੇਕਰ ਗ੍ਰਾਈਂਡਰ ਨਹੀਂ ਹੈਗਾ ਤਾਂ ਤੁਸੀਂ ਇਹਨਾਂ ਨੂੰ ਸਾਫ਼ ਤੇ ਵੀ ਤੇਲ ਵਿੱਚ ਪਾ ਸਕਦੇ ਹੁੰਦੇ ਆ, ਬਟ ਜ਼ਿਆਦਾ ਵਧੀਆ ਰਹਿੰਦਾ ਜੇਕਰ ਆਪਾਂ ਇਸਦਾ ਪਾਊਡਰ ਬਣਾ ਕੇ ਤੇਲ ਦੇ ਵਿੱਚ ਚੰਗੀ ਤਰ੍ਹਾਂ ਗਰਮ ਕਰਦੇ ਹਾਂ।
ਇਹਦੇ
ਨੀਚੇ ਹੀ ਆਪਾਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਪੀਸ ਲਿਆ ਸੀ। ਸਾਰਾ ਮਟੀਰੀਅਲ ਸਾਡਾ ਜਿਹੜਾ ਉਹ ਇੰਨਾ ਰੈਡੀ ਹੋ ਜਾਏਗਾ।
ਤੁਸੀਂ
ਇਸ ਵਿੱਚ ਨਿੰਮ ਦੇ ਪੱਤੇ, ਐਲੋਵੇਰਾ, ਕੁਆਰ ਜਿਸ ਨੂੰ ਕਹਿੰਦੇ ਆ, ਉਹ ਵੀ ਪਾ ਸਕਦੇ ਹਾਂ। ਇੱਥੇ ਬਸ ਅਸੀਂ ਇਹੋ ਚੀਜ਼ਾਂ ਪਾਵਾਂਗੇ। ਜੇਕਰ ਤੁਹਾਡੇ ਕੋਲ ਲੋਹੇ ਦੀ ਕੜਾਹੀ ਤੇ ਉਹ ਜ਼ਿਆਦਾ ਵਧੀਆ, ਲੋਹੇ ਦੀ ਕੜਾਹੀ ਤੁਸੀਂ ਲੈ ਸਕਦੇ ਹੋ। ਸਾਡੇ ਜ਼ਿਆਦਾ ਲੋਹੇ ਦੀ ਕੜਾਹੀ ਜਿਹੜੀ ਉਹ ਬੜੀ ਹੈ, ਇਸੇ ਕਰਕੇ ਆਪਾਂ ਬਣਾਵਾਂਗੇ।
ਇਸ ਵਿੱਚ
ਅਤੇ ਕੜਾਹੀ ਜਿਹੜੀ ਉਹ ਥੋੜ੍ਹੀ ਮੋਟੀ ਵੀ ਹੋਣੀ ਚਾਹੀਦੀ ਹੈ ਕਿਉਂਕਿ ਤੇਲ ਨੂੰ ਆਪਾਂ ਲੂਹਣਾ ਨਹੀਂ ਹੁੰਦਾ, ਤੇਲ ਨੂੰ ਆਪਾਂ ਬਿਲਕੁਲ ਸੇਕ 'ਤੇ ਪਕਾਉਣਾ ਹੁੰਦਾ ਹੈ ਹੌਲੀ ਹੌਲੀ ਕਰਕੇ।
ਥੋੜ੍ਹੇ ਜਿਹੇ
ਹੁਣ ਸਭ ਤੋਂ ਪਹਿਲਾਂ ਆਪਾਂ ਕੜਾਹੀ ਦੇ ਵਿੱਚ ਜਿੰਨਾ ਵੀ ਪਾਣੀ ਆ ਉਸਨੂੰ ਪਕਾ ਲਵਾਂਗੇ। ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਸਰ੍ਹੋਂ ਦਾ ਤੇਲ। ਇੱਥੇ ਜਿਹੜਾ ਅਸੀਂ ਸਰ੍ਹੋਂ ਦਾ ਤੇਲ ਯੂਜ਼ ਕਰ ਰਹੇ ਹਾਂ ਉਹ ਸੀਗਾ ਘਰ ਦੀ ਘਾਣੀ ਦਾ। ਸੋ ਜੇਕਰ ਤੁਹਾਡੇ ਘਰ ਦਾ ਤੇਲ ਆ ਉਹ ਸਭ ਤੋਂ ਜ਼ਿਆਦਾ ਵਧੀਆ ਰਹੇਗਾ, ਨਹੀਂ ਤਾਂ ਤੁਸੀਂ ਮੂਲ ਦਾ ਵੀ ਸਰ੍ਹੋਂ ਦਾ ਤੇਲ ਯੂਜ਼ ਕਰ ਸਕਦੇ ਹੋ।
ਤੇਲ
ਤੇਲ ਜਦੋਂ ਥੋੜ੍ਹਾ ਜਿਹਾ ਗਰਮ ਹੋ ਜਾਏਗਾ ਫਿਰ ਇਸ ਦੇ ਵਿੱਚ ਆਪਾਂ ਪਾਵਾਂਗੇ ਨਾਰੀਅਲ ਦਾ ਤੇਲ। ਨਾਰੀਅਲ ਦਾ ਤੇਲ ਤੁਸੀਂ ਲਾਸਟ 'ਤੇ ਵੀ ਪਾ ਸਕਦੇ ਹੁੰਦੇ ਆ, ਬਟ ਮੈਂ ਇਸ 'ਤੇ ਪਹਿਲਾਂ ਹੀ ਪਾ ਲਿਆ ਸੀਗਾ।
ਸੋ ਇਹ ਆਪਾਂ ਲਈ ਹੈ ਬੜੀ ਕੌਲੀ ਨਾਰੀਅਲ ਦੇ ਤੇਲ ਦੀ।
ਨਾ
ਨਾਰੀਅਲ ਦਾ ਤੇਲ ਤੁਸੀਂ ਕਿਸੇ ਵੀ ਕੰਪਨੀ ਦਾ ਲੈ ਸਕਦੇ ਹੁੰਦੇ ਆ। ਇੱਥੇ ਮੈਂ ਪੈਰਾਸ਼ੂਟਾ ਕੰਪਨੀ ਦਾ ਕੀਤਾ ਸੀ ਕਿਉਂਕਿ ਉਹਨਾਂ ਦਾ ਹੁੰਦਾ ਵੀ ਤੇਲ ਵਧੀਆ ਹੁੰਦਾ ਆ। ਇਸ ਤੋਂ ਬਾਅਦ ਆਪਾਂ ਦੋ ਤਿੰਨ ਮਿੰਟ ਤੇਲ ਨੂੰ ਗਰਮ ਹੋਣ ਦੇਵਾਂਗੇ। ਗਰਮ ਹੋਣ ਤੋਂ ਬਾਅਦ ਆਪਾਂ ਜੋ ਵੀ ਮਸਾਲੇ ਰੈਡੀ ਕੀਤੇ ਸੀ, ਲਾਈਕ ਕਲੌਂਜੀ, ਮੇਥੀ ਅਤੇ ਪਿਆਜ਼, ਸਾਰਾ ਇਹਦੇ ਵਿੱਚ ਮਿਕਸ ਕਰ ਦੇਵਾਂਗੇ ਚੰਗੀ ਤਰ੍ਹਾਂ।
ਮੇਥੀ,
ਹੁਣ ਸਾਰਾ ਪਾ ਦੇਵਾਂਗੇ ਇਹਦੇ ਵਿੱਚ।
ਮੇਥੀ
ਇਹਦੇ ਜਿਹੜੇ ਪਿਆਜ਼ ਹੁੰਦੇ ਆ ਉਹ ਸਾਡੇ ਵਾਲਾਂ ਦੀ ਜਿਹੜੀ ਲੰਬਾਈ ਹੁੰਦੀ ਉਹਨੂੰ ਵਧਾਉਣ 'ਚ ਹੈਲਪ ਕਰਦੇ ਆ। ਕਲੌਂਜੀ ਜਿਹੜੀ ਹੁੰਦੀ ਆ ਉਹ ਵਾਲਾਂ ਨੂੰ ਕਾਲੇ ਕਰਨ 'ਚ ਹੈਲਪ ਕਰਦੀ।
ਨੂੰ ਪਾਉਂਦੇ ਹੋਏ ਨਾਲ ਨਾਲ ਆਪਾਂ ਕੜਛੀ ਨੂੰ ਹਿਲਾਈ ਜਾਵਾਂਗੇ ਤਾਂ ਜੋ ਇਹ ਸਾਰਾ ਮਿਕਸ ਹੁੰਦਾ ਜਾਵੇ ਇਹਦੇ ਵਿੱਚ।
ਅੱਜ ਮੈਂ ਕਾਫੀ ਟਾਈਮ ਬਾਅਦ ਇਸ ਨੂੰ ਬਣਾ ਰਹੀ ਹਾਂ ਕਿਉਂਕਿ ਵਿੱਚ ਵੀ ਮੰਮਾ ਨੇ ਬੰਦ ਕਰਵਾ ਦਿੱਤਾ ਸੀ ਕਿਉਂਕਿ ਉਹਨਾਂ ਦੇ ਵਾਲਾਂ ਦੀ ਜਿਹੜੀ ਲੈਂਥ ਸੀ ਉਹ ਵਧੀ ਜਾ ਰਹੀ ਸੀ।
ਉਹਨਾਂ ਦੇ
ਜਿਹੜੇ ਵਾਲ ਆ ਉਹ ਸ਼ੁਰੂ ਤੋਂ ਹੀ ਪਤਲੇ ਜਿਹੀ ਗੁੱਤ ਰਹੀ ਆ ਅਤੇ ਜਵਾਨੀ ਟਾਈਮ ਵੀ ਉਹਨਾਂ ਦੀ ਜਿਹੜੀ ਗੁੱਤ ਸੀ ਉਹ ਪਤਲੀ ਜਿਹੀ ਸੀਗੀ। ਫਿਰ ਉਸ ਤੋਂ ਬਾਅਦ ਉਹ ਵੀ ਪਤਲੇ ਜਿਹੇ ਝੜਨੇ ਸਟਾਰਟ ਹੋ ਗਏ। ਜਦੋਂ ਇਹ ਤੇਲ ਲਾਉਣਾ ਸਟਾਰਟ ਕੀਤਾ ਸੀ ਉਹਨਾਂ ਨੇ, ਉਸ ਟਾਈਮ ਤਾਂ ਉਹਨਾਂ ਦੇ ਵਾਲ ਬਿਲਕੁਲ ਥੋੜ੍ਹੇ ਜਿਹੇ ਰਹਿ ਗਏ ਸੀ।
ਗਏ ਸੀ।
ਫਿਰ ਤੇਲ ਲਾਉਣ ਨਾਲ ਕੀ ਹੋਇਆ, ਮਹੀਨੇ ਪਿੱਛੋਂ ਫਰਕ ਦਿਸਣਾ ਸਟਾਰਟ ਹੋ ਗਿਆ ਸੀ। ਬਟ ਕਦੇ ਵੀ ਮੈਨੂੰ ਇੱਦਾਂ ਨਹੀਂ ਦਿਖਾਈ ਦਿੱਤਾ ਵੀ ਛੋਟੇ ਛੋਟੇ ਵਾਲ ਉਹਨਾਂ ਦੇ ਦੁਬਾਰਾ ਆਉਣ ਦੇ। ਹੁਣ ਵਾਲਾਂ ਦੀ ਜਿਹੜੀ ਲੈਂਥ ਸੀ ਉਹ ਤਾਂ ਵੱਧਦੀ ਦਿਖਾਈ ਦਿੰਦੀ ਸੀ ਕਿ ਵਾਲ ਕਾਫੀ ਲੰਬੇ ਹੋ ਗਏ ਸੀਗੇ ਥੋੜ੍ਹੇ ਟਾਈਮ ਦੇ ਪਿੱਛੋਂ। ਫਿਰ ਜਿਹੜੇ ਵਾਲ ਸੀਗੇ ਉਹ ਭਾਰੇ ਵੀ ਹੋ ਗਏ ਸੀਗੇ ਅੱਗੇ ਨਾਲ, ਜਿੱਦਾਂ ਗੁੱਤ ਜਿਹੜੀ ਸੀ ਉਹ ਭਾਰੀ ਹੋ ਗਈ ਸੀ। ਪਰ ਛੋਟੇ ਵਾਲ ਨਹੀਂ ਮੈਂ ਕਦੇ ਵੀ ਉਹਨਾਂ ਦੇ ਦੇਖੇ ਵੀ ਨਵੇਂ ਆਏ ਹੋਣ ਛੋਟੇ ਵਾਲ।
ਫਿਰ
ਉਹਨਾਂ ਨੇ ਲਾਸਟ 'ਤੇ ਜਾ ਕੇ ਬੰਦ ਆਪੇ ਹੀ ਕਰ ਦਿੱਤਾ ਸੀ ਕਿਉਂਕਿ ਉਹ ਕਹਿੰਦੇ ਸੀ ਵੀ ਵਾਲ ਇੰਨੇ ਭਾਰੇ ਸਾਂਭ ਨਹੀਂ ਹੁੰਦੇ।
ਮਹੀਨਾ
ਇੰਨਾ ਕੁ ਹੋ ਗਿਆ ਹੁਣ ਉਹ ਕਾਫੀ ਵਾਰੀ ਕਹਿ ਚੁੱਕੇ ਸੀ ਵੀ ਇਹ ਤੇਲ ਤੂੰ ਆਪਣੇ ਵੀ ਬਣਾ ਕੇ ਲਾਇਆ ਕਰ।
ਬਟ ਪਿਆਜ਼
ਦੀ ਜਿਹੜੀ ਸਮੈਲ ਹੁੰਦੀ ਕਾਫੀ ਸਟਰੋਂਗ ਹੁੰਦੀ ਅਤੇ ਮੈਨੂੰ ਮੈਂ ਜ਼ਿਆਦਾ ਕਿਚਨ ਦੇ ਵਿੱਚ ਕਦੀ ਕੰਮ ਵੀ ਨਹੀਂ ਕੀਤਾ ਹੈਗਾ, ਇਸ ਕਰਕੇ ਪਿਆਜ਼ ਦੀ ਜਿਹੜੀ ਸਮੈਲ ਹੈ ਉਹ ਮੇਰੇ ਤੋਂ ਸਹਿ ਨਹੀਂ ਹੁੰਦੀ। ਜੇਕਰ ਤੁਹਾਡੇ ਤੋਂ ਵੀ ਇੱਦਾਂ ਪਿਆਜ਼ ਤੋਂ ਤੁਹਾਨੂੰ ਪ੍ਰੋਬਲਮ ਆ ਤਾਂ ਤੁਸੀਂ ਦੱਸ ਸਕਦੇ ਹੋ, ਫਿਰ ਆਪਾਂ ਐਲੋਵੇਰਾ ਦੇ ਨਾਲ ਬਣਾ ਕੇ ਰੈਡੀ ਕਰਾਂਗੇ ਆਪਣੇ ਤੇਲ ਨੂੰ। ਵਿੱਚ ਆਂਵਲਾ ਵੀ ਆਪਾਂ ਪਾ ਸਕਦੇ ਹੁੰਦੇ, ਆਂਵਲੇ ਨੂੰ ਛੋਟਾ ਕਰ ਕਰਕੇ ਉਹਦੇ ਨਾਲ ਵੀ ਸਾਡੇ ਜਿਹੜੇ ਵਾਲਾਂ ਦੀ ਗਰੋਥ ਆ ਉਹ ਵੱਧ ਜਾਂਦੀ ਆ।
ਕੜਾਹੀ
ਕੜਾਹੀ ਲਈ ਜੋ ਵੀ ਤੁਸੀਂ ਭਾਂਡਾ ਵਰਤੋਂਗੇ ਉਹਦੇ ਲਈ ਇਹ ਵੀ ਧਿਆਨ ਰੱਖਣਾ, ਜੇਕਰ ਤੁਸੀਂ ਰੋਜ਼ ਉਹਦੇ ਵਿੱਚ ਸਬਜ਼ੀ ਵਗੈਰਾ ਬਣਾਉਂਦੇ ਆ, ਲਾਈਕ ਆਪਾਂ ਵੀ ਇਹ ਸਬਜ਼ੀ ਲਈ ਯੂਜ਼ ਕਰਦੇ ਹੁੰਦੇ ਆ।
ਸੋ
ਆਪਾਂ ਪਹਿਲਾਂ ਕੀ ਕੀਤਾ ਸੀਗਾ, ਇਹਦੇ ਵਿੱਚ ਸਿੰਪਲ ਪਾਣੀ ਪਾ ਕੇ ਉਸਨੂੰ ਰਿੰਨ ਲਿਆ ਸੀਗਾ। ਫਿਰ ਉਹ ਪਾਣੀ ਦੇ ਜਿਹੜਾ ਹੁੰਦਾ ਪੀਲਾ ਜਿਹਾ ਹੋ ਜਾਂਦਾ ਕਿਉਂਕਿ ਸਬਜ਼ੀ ਬਣਾਉਣ ਨਾਲ ਸਾਡੇ ਭਾਂਡੇ ਦੇ ਵਿੱਚ ਲੱਗ ਜਾਂਦੀ ਹੈ।
ਵੀ
ਸਾਨੂੰ ਮਤਲਬ ਹੁੰਦਾ ਵੀ ਆਪਾਂ ਸਾਫ਼ ਕਰਤਾ ਚੰਗੀ ਤਰ੍ਹਾਂ ਇਹਨੂੰ ਮਾਂਜਿਆ ਹੈ, ਬਟ ਫਿਰ ਵੀ ਅਸਰ ਹੁੰਦਾ ਹੈ। ਸੋ ਜਦੋਂ ਆਪਾਂ ਇਹਦੇ ਵਿੱਚ ਗਰਮ ਪਾਣੀ ਪਾ ਕੇ ਥੋੜ੍ਹਾ ਜਿਹਾ ਰਿੰਨ ਲਵਾਂਗੇ ਅਤੇ ਉਹ ਜਿੰਨਾ ਵੀ ਅਸਰ ਹੋਊਗਾ ਬਾਹਰ ਨਿਕਲ ਜੂਗਾ। ਉਸ ਤੋਂ ਬਾਅਦ ਆਪਾਂ ਇੱਕ ਵਾਰੀ ਮਾਂਜ ਕੇ ਇਸ ਨੂੰ ਵਰਤਾਂਗੇ ਇਸ ਤੇਲ ਬਣਾਉਣ ਲਈ, ਕਿਉਂਕਿ ਇਹਦੇ ਵਿੱਚ ਆਪਾਂ ਇਸ ਵਿੱਚ ਤੇਲ ਨੂੰ ਵੀਹ ਤੋਂ ਪੱਚੀ ਮਿੰਟ ਰਿੰਨਣਾ ਹੁੰਦਾ ਆ। ਸੋ ਜਿੰਨਾ ਵੀ ਇਹਦਾ ਕੜਾਹੀ ਦਾ ਅਸਰ ਹੋਊਗਾ ਉਹ ਇਹ ਤੇਲ ਦੇ ਵਿੱਚ ਵੀ ਆਏਗਾ। ਜੇਕਰ ਤੁਹਾਡੇ ਜਿਹੜੇ ਵਾਲ ਆ ਸਿਰਫ ਗਰਮੀਆਂ ਦੇ ਵਿੱਚ ਝੜਦੇ ਆ ਤਾਂ ਉਸਦਾ ਮੇਨ ਕਾਰਨ ਇਹ ਵੀ ਹੋ ਸਕਦਾ ਕਿਉਂਕਿ ਆਪਾਂ ਮੋਸਟਲੀ ਕੀ ਕਰਦੇ ਹਾਂ, ਜਿਹੜਾ ਸਿਰ ਵਾਸ਼ ਕਰਦੇ ਹਾਂ ਉਹ ਸੰਡੇ ਨੂੰ ਕਰਦੇ ਹਾਂ, ਬਟ ਗਰਮੀ ਕਾਰਨ ਪਸੀਨਾ ਆ ਕੇ ਜਿਹੜੇ ਸਾਡੇ ਵਾਲ ਹੁੰਦੇ ਆ ਉਹ ਗੰਦੇ ਹੋ ਚੁੱਕੇ ਹੁੰਦੇ ਆ, ਜਿਹੜਾ ਕਿ ਮੇਨ ਕਾਰਨ ਬਣ ਜਾਂਦਾ ਸਾਡਾ ਵਾਲ ਜ਼ਿਆਦਾ ਗਰਮੀਆਂ 'ਚ ਝੜਨ ਦਾ।
ਟਰਾਈ ਕਰਿਆ
ਕਰੋ ਕਿ ਸ਼ੈਂਪੂ ਦੇ ਨਾਲ ਦੋ ਵਾਰੀ ਹਫ਼ਤੇ ਦੇ ਵਿੱਚ ਤੁਸੀਂ ਨਹਾ ਲਿਆ ਕਰੋ, ਬਾਕੀ ਦਿਨ ਤੁਸੀਂ ਸਿੰਪਲ ਪਾਣੀ ਪਾ ਸਕਦੇ ਆ। ਜੇਕਰ ਤੁਸੀਂ ਫਰੀ ਆ ਫਿਰ ਤਾਂ ਤੁਸੀਂ ਰੋਜ਼ ਪਾਣੀ ਵੈਸੇ ਸਿੰਪਲ ਪਾ ਕੇ ਤੁਸੀਂ ਵਾਸ਼ ਕਰ ਸਕਦੇ ਹੋ, ਫਿਰ ਤੁਹਾਨੂੰ ਇਹ ਤੇਲ ਵੀ ਬਹੁਤਾ ਯੂਜ਼ ਕਰਨ ਦੀ ਲੋੜ ਨਹੀਂ ਪਏਗੀ।
ਵਾਲਾਂ ਨੂੰ ਤੇਲ
ਜਦੋਂ ਵੀ ਆਪਾਂ ਬਣਾਉਣਾ, ਸਪੀਡ ਜਿਹੜੀ ਆ ਗੈਸ ਦੀ ਬਹੁਤੀ ਜ਼ਿਆਦਾ ਤੇਜ਼ ਨਹੀਂ ਕਰਨੀ, ਬਿਲਕੁਲ ਹਲਕੀ ਜਿਹੀ ਅੱਗ ਦੇ ਉੱਪਰ ਆਪਾਂ ਇਸ ਨੂੰ ਪਕਾਵਾਂਗੇ ਤਾਂ ਜੋ ਜੋ ਵੀ ਸਮਾਨ ਇਹਦੇ ਵਿੱਚ ਪਾਇਆ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਵੇ, ਲਾਈਕ ਜਿਹੜਾ ਪਿਆਜ਼ ਦਾ ਪਾਣੀ ਹੁੰਦਾ ਉਹ ਇਹਦੇ ਵਿੱਚ ਚੰਗੀ ਤਰ੍ਹਾਂ ਰਲ ਜਾਵੇ।
ਵੀਹ ਤੋਂ
ਪੱਚੀ ਮਿੰਟ ਲਈ ਆਪਾਂ ਇਸ ਨੂੰ ਰਿੰਨਾਂਗੇ। ਰਿੰਨਣ ਤੋਂ ਬਾਅਦ ਤੇਲ ਦੀ ਜਿਹੜੀ ਮਾਤਰਾ ਥੋੜ੍ਹੀ ਜਿਹੀ ਘੱਟ ਹੋ ਜਾਏਗੀ ਅੱਗੇ ਨਾਲੋਂ। ਹੁਣ ਇੱਥੇ ਮੈਨੂੰ ਪੰਦਰਾਂ ਮਿੰਟ ਹੋ ਚੁੱਕੇ ਸੀ ਤੇਲ ਨੂੰ ਰਿੰਨਦਿਆਂ। ਇਸ ਤਰ੍ਹਾਂ ਉਬਾਲਾ ਜਿਹਾ ਆਈ ਜਾਏਗਾ। ਸੋ ਕੜਛੀ ਤੁਹਾਨੂੰ ਲਗਾਤਾਰ ਇਹਦੇ ਵਿੱਚ ਫੇਰਨੀ ਪਏਗੀ, ਇਸ ਨੂੰ ਛੱਡ ਕੇ ਤੁਸੀਂ ਜਾ ਨਹੀਂ ਸਕਦੇ। ਕੜਛੀ ਤੁਹਾਨੂੰ ਫੇਰਦੇ ਰਹਿਣਾ ਪਏਗਾ ਥੋੜ੍ਹੀ ਥੋੜ੍ਹੀ। ਵੱਧ ਤੋਂ ਵੱਧ ਤੁਹਾਨੂੰ ਅੱਧਾ ਘੰਟਾ ਲੱਗੇਗਾ ਜੇਕਰ ਤੁਸੀਂ ਥੋੜ੍ਹਾ ਤੇਲ ਬਣਾਉਣਾ ਹੋਇਆ, ਬਟ ਜੇਕਰ ਜ਼ਿਆਦਾ ਬਣਾਉਣਾ ਹੋਇਆ ਤਾਂ ਫਿਰ ਤੁਹਾਨੂੰ ਮੇਰੇ ਵਾਂਗੂ ਘੰਟਾ ਤਾਂ ਲੱਗ ਹੀ ਜਾਣਾ। ਇਸ ਨੂੰ ਲਗਾਉਣ ਟਾਈਮ ਵੀ ਤੁਸੀਂ ਧਿਆਨ ਰੱਖਣਾ ਕਿ ਤੁਹਾਡੇ ਜਿਹੜੇ ਹੱਥ ਆ ਉਹ ਗਿੱਲੇ ਨਹੀਂ ਹੋਣੇ ਚਾਹੀਦੇ ਪਾਣੀ ਦੇ ਨਾਲ, ਜਿਹੜੇ ਵਾਲ ਆ ਉਹ ਵੀ ਪੂਰੀ ਤਰ੍ਹਾਂ ਸੁੱਕੇ ਹੋਣੇ ਚਾਹੀਦੇ, ਫਿਰ ਤੁਸੀਂ ਇਸ ਤੇਲ ਨੂੰ ਲਗਾਉਣਾ।
ਇਸ ਫਿਰ ਜਿਹੜੇ ਹਫ਼ਤੇ
ਹਫ਼ਤੇ ਦੇ ਵਿੱਚ ਤੁਸੀਂ ਤਿੰਨ ਵਾਰ ਇਸ ਤੇਲ ਨੂੰ ਲਗਾ ਸਕਦੇ ਹੋ। ਜੇਕਰ ਜੋਬ ਵਗੈਰਾ 'ਤੇ ਜਾਂਦੇ ਤਾਂ ਤੁਸੀਂ ਰਾਤ ਨੂੰ ਇਸ ਨੂੰ ਲਗਾ ਸਕਦੇ ਹੋ, ਫਿਰ ਸਾਰੀ ਰਾਤ ਲੱਗਾ ਰਹਿਣ ਦੇਣਾ। ਸਵੇਰ ਨੂੰ ਉੱਠ ਕੇ ਤੁਸੀਂ ਆਪਣੇ ਵਾਲਾਂ ਨੂੰ ਵਾਸ਼ ਕਰ ਸਕਦੇ ਹੋ। ਸ਼ੈਂਪੂ ਜ਼ਿਆਦਾ ਨਹੀਂ ਪਾਉਣਾ, ਥੋੜ੍ਹੇ ਜਿਹੇ ਸ਼ੈਂਪੂ ਨਾਲ ਵਾਸ਼ ਕਰਕੇ ਜਾ ਸਕਦੇ ਹੋ। ਪੱਚੀਆਂ ਕੁ ਮਿੰਟਾਂ ਬਾਅਦ ਵੀ ਇਸ ਦੀ ਕੰਡੀਸ਼ਨ ਕੁਛ ਇਸ ਤਰ੍ਹਾਂ ਦੀ ਸੀ। ਸੋ ਹੁਣ ਆਪਾਂ ਆਪਣੇ ਗੈਸ ਨੂੰ ਬੰਦ ਕਰ ਦੇਵਾਂਗੇ। ਗੈਸ ਬੰਦ ਕਰਕੇ ਆਪਾਂ ਇਸ ਨੂੰ ਠੰਡਾ ਹੋਣ ਲਈ ਛੱਡ ਦੇਵਾਂਗੇ। ਇੱਥੇ ਹੁਣ ਸਾਡਾ ਤੇਲ ਬਣ ਕੇ ਰੈਡੀ ਹੋ ਚੁੱਕਾ ਸੀ।
ਇੱਥੇ
ਤੇਲ ਬਿਲਕੁਲ ਠੰਡਾ ਹੋ ਚੁੱਕਾ ਸੀ। ਹੁਣ ਆਪਾਂ ਇਸ ਨੂੰ ਕੱਢ ਲਵਾਂਗੇ ਹੋਰ ਭਾਂਡੇ ਦੇ ਵਿੱਚ। ਇੱਕ ਮੈਂ ਡੋਂਗਾ ਲਿਆ ਆ, ਇਸ ਉੱਪਰ ਆਪਾਂ ਕੋਟਨ ਦਾ ਕੱਪੜਾ ਵਿਛਾ ਦੇਵਾਂਗੇ।
ਪਹਿਲਾਂ
ਕੋਟਨ ਦਾ ਕੱਪੜਾ ਵਿਛਾ ਕੇ ਆਪਾਂ ਇਸ ਨੂੰ ਪੁਣ ਲਵਾਂਗੇ ਚੰਗੀ ਤਰ੍ਹਾਂ।
ਪੌਣੀ ਨਾਲ
ਜੇਕਰ ਆਪਾਂ ਪੁਣਦੇ ਹਾਂ ਤੇ ਉਹ ਵਿੱਚ ਮਸਾਲੇ ਦੇ ਵਿੱਚ ਕਾਫੀ ਤੇਲ ਸਾਡਾ ਰਹਿ ਜਾਂਦਾ ਹੈ। ਸੋ ਆਪਾਂ ਇਸ ਨੂੰ ਚੰਗੀ ਤਰ੍ਹਾਂ ਕੱਪੜੇ ਦੇ ਵਿੱਚ ਪਾ ਕੇ ਨਿਚੋੜ ਦੇਵਾਂਗੇ, ਕਿਉਂਕਿ ਹੁਣ ਇੰਨਾ ਟਾਈਮ ਲਗਾਇਆ ਇਸ ਨੂੰ ਬਣਾਉਣ ਲਈ। ਸੋ ਇਸ ਨੂੰ ਚੰਗੀ ਤਰ੍ਹਾਂ ਆਪਾਂ ਨਿਚੋੜ ਲੈਣਾ।
ਇੱਥੇ
ਮੈਂ ਨਿਚੋੜਨ ਦੀ ਵੀਡੀਓ ਨਹੀਂ ਬਣਾਈ ਕਿਉਂਕਿ ਅੱਜ ਜਿੰਨੀ ਵੀ ਵੀਡੀਓ ਬਣਾਈ ਸੀ ਉਹ ਮੈਂ ਹੱਥਾਂ ਦੇ ਵਿੱਚ ਹੀ ਫੋਨ ਨੂੰ ਫੜਿਆ ਹੋਇਆ ਸੀ, ਕਿਉਂਕਿ ਮੈਂ ਬਹੁਤ ਆਲਸੀ ਹਾਂ। ਫੋਨ ਦਾ ਜਿਹੜਾ ਸਟੈਂਡ ਸੀ ਉਹ ਉੱਪਰ ਆ ਅਤੇ ਫੋਨ ਦਾ ਸਟੈਂਡ ਵੀ ਜਿਹੜਾ ਉਹ ਬਹੁਤਾ ਜ਼ਿਆਦਾ ਸਹੀ ਸੈੱਟ ਨਹੀਂ ਹੈਗਾ। ਕਈ ਵਾਰੀ ਤਾਂ ਫੋਨ ਮੇਰਾ ਡਿੱਗਦਾ ਰਹਿੰਦਾ।
ਸੋ
ਇਸੇ ਕਰਕੇ ਅੱਜ ਜਿਹੜੀ ਵੀਡੀਓ ਬਣਾਈ ਸੀ ਉਹ ਹੱਥਾਂ ਦੇ ਵਿੱਚ ਹੀ ਫੋਨ ਨੂੰ ਫੜ ਕੇ ਬਣਾਈ ਸੀ। ਵੀਡੀਓ ਵੀ ਕਾਫੀ ਲੰਬੀ ਹੋ ਗਈ ਆ। ਮੇਰੀ ਕੋਸ਼ਿਸ਼ ਸੀਗੀ ਵੀ ਤੁਹਾਨੂੰ ਹਰ ਇੱਕ ਚੀਜ਼ ਐਕਸਪਲੇਨ ਕਰ ਸਕਾਂ ਵੀ ਕਿਸ ਤਰ੍ਹਾਂ ਆਪਾਂ ਇਸ ਨੂੰ ਲਗਾਉਣਾ ਆ, ਕਿਸ ਤਰ੍ਹਾਂ ਬਣਾਉਂਦੇ ਟਾਈਮ ਆ ਹਰ ਇੱਕ ਚੀਜ਼ ਦਾ ਆਪਾਂ ਧਿਆਨ ਰੱਖਣਾ।
ਤੇ
ਹੁਣ ਇੱਥੇ ਦੇਖੋ ਇੰਨੇ ਭਾਂਡੇ ਹੋ ਗਏ ਸੀ ਜਮ੍ਹਾਂ।
ਤੇ
ਸਾਡਾ ਇੱਕ ਸਮਝ ਲਓ ਲੀਟਰ ਦਾ ਹੋਣਾ ਡੱਬਾ, ਉਹ ਬਣ ਕੇ ਰੈਡੀ ਹੋ ਚੁੱਕਾ ਸੀ।
ਬਾਕੀ
ਇਹਨਾਂ ਸ਼ੀਸ਼ੀਆਂ ਦੇ ਵਿੱਚ ਇੱਕ ਸ਼ੀਸ਼ੀ ਫੁੱਲ ਹੋ ਗਈ ਸੀ, ਬਾਕੀ ਦੋ ਜਿਹੜੀਆਂ ਸੀ ਉਹਨਾਂ ਦੇ ਵਿੱਚ ਤਾਂ ਥੋੜ੍ਹਾ ਥੋੜ੍ਹਾ। ਤੇਲ ਨੂੰ ਤੁਸੀਂ ਹਮੇਸ਼ਾ ਕੱਚ ਦੇ ਭਾਂਡੇ ਵਿੱਚ ਕੱਢਣਾ ਹੁੰਦਾ। ਜੋ ਵੀ ਆਪਾਂ ਇੱਦਾਂ ਦੀਆਂ ਦੇਸੀ ਚੀਜ਼ਾਂ ਤਿਆਰ ਕਰਦੇ ਹੁੰਦੇ ਘਰ ਵਿੱਚ, ਉਹਨਾਂ ਨੂੰ ਹਮੇਸ਼ਾ ਕੱਚ ਦੇ ਭਾਂਡੇ ਵਿੱਚ ਹੀ ਰੱਖਦੇ ਹੁੰਦੇ ਆ। ਵੀਡੀਓ ਬਾਰੇ ਵੀ ਤੁਸੀਂ ਆਪਣੇ ਵਿਚਾਰ ਦੱਸ ਸਕਦੇ ਹੋ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਿਉਂਕਿ ਮੈਨੂੰ ਵੀ ਸੀਗਾ ਵੀ ਸਟਿਚਿੰਗ ਦਾ ਚੈਨਲ ਇਹ ਵੀਡੀਓ ਕਾਹਤੇ ਬਣੀ ਆ।
ਬਟ
ਫਿਰ ਮਾਈਂਡ ਦੇ ਵਿੱਚ ਆਇਆ ਵੀ ਫੀਮੇਲ ਇਸ ਚੈਨਲ ਨੂੰ ਜ਼ਿਆਦਾ ਫੋਲੋ ਕਰਦੀਆਂ, ਜੇਕਰ ਇਹ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਾਂ, ਹੋ ਸਕਦਾ ਵੀ ਤੁਹਾਡੀ ਇਸ ਵਿੱਚ ਹੈਲਪ ਹੋ ਸਕੇ, ਕਿਉਂਕਿ ਇਹ ਪ੍ਰੋਬਲਮ ਅੱਜ ਕੱਲ੍ਹ ਕਾਫੀ ਜਾਣੇ ਫੇਸ ਕਰ ਰਹੇ ਆ।
ਮੈਂ ਆਪਣਾ ਜੇਕਰ ਤੁਸੀਂ ਘਰ ਵਿੱਚ ਸਾਬਣ ਬਣਾਉਣਾ ਵੀ ਸਿੱਖਣਾ ਚਾਹੁੰਦੇ ਹੋ ਤਾਂ ਉਸ ਲਈ ਵੀ ਤੁਸੀਂ ਮੈਨੂੰ ਦੱਸ ਸਕਦੇ ਹੋ।
ਜੇਕਰ ਮੇਰੇ ਸਮਝਾਉਣ ਦਾ ਤਰੀਕਾ ਵਧੀਆ ਲੱਗਾ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਇੱਥੋਂ ਤੱਕ ਫੁੱਲ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।